ਬਾਬਾ ਜੀ, ਤੁਹਾਡਾ ਬਹੁਤ ਵਧੀਆ ਉਪਰਾਲਾ। ਪਹਿਲਾਂ ਲੜਕੀਆਂ ਵਾਲੇ ਸਕੂਲ ਦੇ ਵਿੱਚ ਆਡੀਟੋਰੀਅਮ ਬਣਾਇਆ ਗਿਆ ਸੀ, ਉਹ ਕਿੰਨੀ ਜਗ੍ਹਾ 'ਚ ਬਣਾਇਆ ਸੀ ਤੇ ਇਹ ਕਿੰਨੀ ਜਗ੍ਹਾ 'ਚ ਬਣਿਆ?
ਉਹਦੀ ਜਗ੍ਹਾ ਜਿਹੜੀ ਸੀ ਉਹ 75 ਬਾਈ 45 ਦਾ ਸੀ, ਇਹ 65 ਬਾਈ 30 ਦਾ। ਇਹ ਜਗ੍ਹਾ ਘੱਟ ਹੈ, ਉਹ ਜਗ੍ਹਾ ਜ਼ਿਆਦਾ ਸੀ।
ਉਦਘਾਟਨ ਸਮਾਰੋਹ ਫਿਰ ਇਹਦਾ ਕਦੋਂ ਹੈ ਜੀ?
ਉਦਘਾਟਨ ਸਮਾਰੋਹ ਜਿਹੜਾ ਹੈ, ਉਹਦੇ ਬਾਰੇ ਤੁਹਾਨੂੰ ਪ੍ਰਿੰਸੀਪਲ ਸਾਹਿਬ ਦੱਸਣਗੇ ਕਦੋਂ ਕਰਨਾ ਇਹਨਾਂ। ਸਾਡੇ ਵੱਲੋਂ ਅਸੀਂ ਕੰਮ ਤਿਆਰ ਕਰਕੇ ਤੇ ਦੇ ਦਿੱਤਾ ਇਹਨਾਂ ਨੂੰ। ਬੇਟਾ, ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਇੱਥੇ ਹੁਣ ਬਹੁਤ ਨਸ਼ਿਆਂ ਦਾ ਬੜਾ ਜ਼ੋਰ ਆ, ਹੋਰ ਬਹੁਤ ਕੰਮ ਹੁੰਦੇ ਨੇ ਕਿ ਬੱਚੇ ਪੜ੍ਹਨਗੇ। ਜਿਹੜੀਆਂ ਕੌਮਾਂ ਦੀ ਐਜੂਕੇਸ਼ਨ ਖਤਮ ਹੋ ਜਾਂਦੀ, ਉਹ ਕੌਮਾਂ ਖਤਮ ਹੋ ਜਾਂਦੀਆਂ। ਇਸ ਕਰਕੇ ਸਾਡਾ ਕੰਮ ਬਹੁਤਾ ਜਿਹੜਾ ਐਜੂਕੇਸ਼ਨ ਦੇ ਉੱਤੇ ਹੀ ਹੈਗਾ ਕਿ ਐਜੂਕੇਸ਼ਨ, ਬੱਚੇ ਪੜ੍ਹਨ, ਜੋ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਣ, ਉਹ ਸਾਰੀਆਂ ਸਹੂਲਤਾਂ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਸਹੂਲਤਾਂ ਦਿੱਤੀਆਂ ਜਾਣ ਬੱਚਿਆਂ ਨੂੰ।
ਬਾਬਾ ਜੀ, ਜਿਸ ਤਰ੍ਹਾਂ ਲੋਕ ਜਿਹੜੇ ਬਾਹਰ ਵਾਸਤੇ ਆਪਣਾ ਰੁਝਾਨ ਹੈ, ਸਰਕਾਰਾਂ ਜੇ ਇੱਥੇ ਉਪਰਾਲੇ ਕਰਨ, ਆਏ ਦਿਨ ਆਪਾਂ ਖਬਰਾਂ ਸੁਣਦੇ ਹਾਂ, ਕਦੇ ਕੈਨੇਡਾ 'ਚ, ਕਦੇ ਅਮਰੀਕਾ ਹਾਰਟ ਅਟੈਕ ਨਾਲ ਮੌਤਾਂ ਹੋ ਰਹੀਆਂ। ਕੀ ਆਪਾਂ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹਾਂਗੇ?
ਸਰਕਾਰਾਂ ਫੀਲ ਕਰਨ, ਜੇ ਸਰਕਾਰਾਂ ਚਾਹੁਣ ਤਾਂ 24 ਘੰਟਿਆਂ 'ਚ ਨਸ਼ਾ ਬੰਦ ਹੋ ਸਕਦਾ। ਨਸ਼ਾ ਜਿਹੜਾ ਨਾ 24 ਘੰਟਿਆਂ 'ਚ ਬੰਦ ਕਰ ਸਕਦੇ ਸਰਕਾਰ, ਪਰ ਸਰਕਾਰਾਂ ਬੰਦ ਨਹੀਂ ਕਰਦੀਆਂ। ਸਰਕਾਰਾਂ ਨੂੰ ਚਾਹੀਦਾ ਐਜੂਕੇਸ਼ਨ ਤੇ ਲਾਉਣ ਜ਼ੋਰ, ਆਪਣੇ ਹੈਲਥ ਤੇ ਜ਼ੋਰ ਲਾਉਣ। ਇਹ ਨਾ ਜ਼ੋਰ ਲਾਉਣ ਕਿ ਤੁਹਾਨੂੰ ਬਿਜਲੀ ਫ੍ਰੀ ਦੇ ਦਿੱਤੀ ਹੈ, ਤੁਹਾਨੂੰ ਫਲਾਣੀ ਚੀਜ਼ ਫ੍ਰੀ, ਉਹ ਨਹੀਂ, ਉਹ ਜਨਤਾ ਨਹੀਂ ਚਾਹੁੰਦੀ। ਜਨਤਾ ਚਾਹੁੰਦੀ ਸਾਨੂੰ ਰੁਜ਼ਗਾਰ ਦੇਣ, ਸਾਨੂੰ ਸਿਹਤ ਸਹੂਲਤਾਂ ਦੇਣ, ਸਾਨੂੰ ਐਜੂਕੇਸ਼ਨ ਦੇਣ। ਐਜੂਕੇਸ਼ਨ ਇੱਥੇ ਕਿੰਨੀ ਮਹਿੰਗੀ ਹੈ, ਪ੍ਰਾਈਵੇਟ ਸਕੂਲਾਂ ਵਿੱਚ ਬੱਚੇ ਕਿੰਨੇ ਮਹਿੰਗੇ ਨੇ ਤੇ ਪ੍ਰਾਈਵੇਟ ਸਕੂਲਾਂ ਚੋਂ ਤੁਹਾਡੇ ਹੁਣ ਹਾਈ ਸਕੂਲ ਜਿੰਨੇ ਨੇ, ਗੌਰਮੈਂਟ ਸਕੂਲ ਨੇ, ਇੱਥੇ ਟੀਚਰਸ ਪੜ੍ਹੇ ਲਿਖੇ ਨੇ, ਐਜੂਕੇਟਿਡ ਨੇ, ਐਜੂਕੇਸ਼ਨ ਦਿੰਦੇ, ਲੇਕਿਨ ਇੱਥੇ ਬੱਚੇ ਦਾਖਲ ਕਰਾ ਕੇ ਕੋਈ ਖੁਸ਼ ਨਹੀਂ। ਮੈਂ ਇਸ ਸਕੂਲ ਦਾ ਸਟੂਡੈਂਟ ਆ। ਮੈਂ 1957 ਚੋਂ ਇੱਥੋਂ ਮੈਟ੍ਰਿਕ ਕੀਤੀ ਹੈ। ਉਦੋਂ ਮੈਟ੍ਰਿਕ ਤੱਕ ਹੀ ਹੁੰਦਾ ਸੀ ਸਕੂਲ। ਤੇ ਸਕੂਲ ਨਾਲ ਮੇਰਾ ਸੰਬੰਧ ਆ ਤੇ ਸਭ ਤੋਂ ਵੱਧ ਮੈਨੂੰ ਇੱਥੇ ਸਹਿਯੋਗ ਜਿਹੜਾ ਆਪਣੇ ਪ੍ਰਿੰਸੀਪਲ ਚਾਹਲ ਨੇ ਜਿਹੜਾ ਬਹੁਤ ਦਿੱਤਾ। ਇਹਦੀ ਬਹੁਤ ਮਿਹਨਤ ਹੈ, ਮੇਰੇ ਨਾਲੋਂ ਜ਼ਿਆਦਾ ਮਿਹਨਤ ਇਹਦੀ ਹੈ, ਜਿਹਨੇ ਆਪਣਾ ਪੂਰਾ ਸਹਿਯੋਗ ਦੇ ਕੇ ਸਾਰਾ ਕੰਮ ਕਰਵਾਇਆ।
ਬਾਬਾ ਜੀ ਜਾ ਰਹੇ ਆ, ਮਤਲਬ ਬਾਹਰ ਚਲੇ ਜਾਣਾ ਬਾਬਾ ਜੀ ਨੇ। ਉਹ ਜਾਣ ਤੋਂ ਪਹਿਲਾਂ ਸਾਡਾ ਇਹਦਾ ਉਦਘਾਟਨ ਅਸੀਂ ਨੈਕਸਟ ਵੀਕ ਕਰਵਾਉਣਾ ਜੀ, ਮਤਲਬ ਵੀਰਵਾਰ ਜਾਂ ਸ਼ੁੱਕਰਵਾਰ ਤੱਕ ਹੋ ਜਾਏਗਾ ਜੀ।
ਸਰ, ਇਹਦੇ ਰੱਖ ਰਖਾਅ ਵਾਸਤੇ ਤੁਹਾਡੇ ਵੱਲੋਂ ਕਿਹੜੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਬਾਬਾ ਜੀ ਨੇ ਸਾਨੂੰ ਇੱਕ ਵੈਕਿਊਮ ਕਲੀਨਰ ਦਿੱਤਾ ਜੀ ਤੇ ਬਾਕੀ ਸਾਡੇ ਸਾਰੇ ਸਟਾਫ ਵੱਲੋਂ ਇਹੀ ਕੋਸ਼ਿਸ਼ ਹੋਊਗੀ ਕਿ ਆਪਾਂ ਇਹਨੂੰ ਪੂਰਾ ਇਸੇ ਹਾਲਤ ਵਿੱਚ ਰੱਖੀਏ, ਪੂਰਾ ਨੀਟ ਕਲੀਨ ਰੱਖੀਏ ਕਿ ਜਿਹੜੇ ਹਾਲਤ ਵਿੱਚ ਬਾਬਾ ਜੀ ਨੇ ਸਾਨੂੰ ਬਣਾ ਕੇ ਦਿੱਤਾ। ਦੇਖੋ ਜੀ, ਬਹੁਤ ਵਧੀਆ ਸਮਾਨ ਲਾਇਆ, ਕੋਈ ਮਾੜਾ ਇਹਦੇ ਵਿੱਚ ਮਟੀਰੀਅਲ ਨਹੀਂ ਯੂਜ਼ ਹੋਇਆ। ਜੇ ਆਪਾਂ ਏਸੀ ਦੀ ਗੱਲ ਕਰੀਏ ਤੇ ਸਭ ਤੋਂ ਉੱਚ ਕੁਆਲਿਟੀ, ਜਿੱਦਾਂ ਡਾਈਕਨ ਦੇ ਏਸੀ ਲੱਗੇ ਆ, ਸੀਲਿੰਗ ਆ, ਲਾਈਟਸ, ਸਾਊਂਡ ਸਿਸਟਮ ਜਿਹੜਾ ਬਹੁਤ ਹੀ ਵਧੀਆ ਕੁਆਲਿਟੀ ਦਾ ਲੱਗਿਆ, ਤੁਸੀਂ ਦੇਖਿਆ ਹੀ ਹੈ। ਤੇ ਇਹਦੀ ਜਿਹੜੀ ਮੇਨਟੇਨੈਂਸ ਆ, ਉਹ ਸਾਡੇ ਵੱਲੋਂ ਅਸੀਂ ਬਾਬਾ ਜੀ ਨੂੰ ਗਾਰੰਟੀ ਦਿੱਤੀ ਆ ਕਿ ਤੁਸੀਂ ਜਦੋਂ ਮਰਜ਼ੀ ਆ ਕੇ ਦੇਖੋਗੇ, ਆਪਾਂ ਇਸੇ ਹਾਲਤ ਵਿੱਚ ਇਹਨੂੰ ਪੂਰਾ ਮੇਨਟੇਨ ਕਰ। ਸਰ, ਇਹਦੇ ਉੱਤੇ ਕੋਈ ਲਗਭਗ ਮੇਰੇ ਖਿਆਲ 'ਚ ਤੇ 50 ਲੱਖ ਤੋਂ ਵੱਧ ਹੀ ਲੱਗ ਗਿਆ ਜੀ, ਕਿ ਜਿਹੜਾ ਮਤਲਬ ਜੋ ਸਮਾਨ ਆ, ਸੀਲਿੰਗ ਆ, ਇਹਨੂੰ ਬਣਾਉਣ ਤੇ ਟੋਟਲੀ ਜਿਹੜਾ ਇਸ ਤੋਂ ਵੱਧ ਹੀ ਲੱਗ ਗਿਆ ਜੀ।
ਆਡੀਟੋਰੀਅਮ, ਬਾਬਾ ਸ਼੍ਰੀ ਚੰਦ ਆਡੀਟੋਰੀਅਮ ਜਿਹੜਾ ਬਾਬਾ ਜੀ ਨੇ, ਬਾਬਾ ਸ਼੍ਰੀ ਰਜਿੰਦਰ ਸਿੰਘ ਬੇਦੀ ਜੀ ਨੇ ਪਹਿਲਾਂ ਗਰਲਸ ਸਕੂਲ 'ਚ ਬਣਾ ਕੇ ਦਿੱਤਾ ਅਤੇ ਹੁਣ ਬॉयਜ਼ ਸਕੂਲ ਵਿੱਚ ਬਣਾਇਆ। ਇਹਦਾ ਸਭ ਤੋਂ ਪਹਿਲਾਂ ਸਾਨੂੰ ਮਕਸਦ ਪਹਿਚਾਨਣਾ ਪਏਗਾ। ਸਾਡੇ ਕੋਲ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਅਧਿਆਪਕ ਹੋਣ ਦੇ ਬਾਵਜੂਦ ਜਿਹੜੇ ਪੇਰੈਂਟਸ ਨੇ ਉਹ ਘੱਟ ਬੱਚੇ ਜਿਹੜੇ ਹੈਗੇ ਦਾਖਲ ਕਰਾਉਂਦੇ ਸੀ। ਕਾਰਨ ਸਕੂਲਾਂ ਦਾ ਇਨਫਰਾਸਟ੍ਰਕਚਰ। ਉਹਨਾਂ ਨੂੰ ਲੱਗਦਾ ਕਿ ਜਿੱਥੇ ਵਧੀਆ ਸਾਡੇ ਬੱਚੇ ਬੈਠਣ, ਬੈਠਣ ਦਾ ਉਹਨਾਂ ਦਾ ਪ੍ਰਬੰਧ ਵਧੀਆ ਹੋਵੇ, ਸਕੂਲ ਦੀ ਦਿੱਖ ਸੋਹਣੀ ਹੋਵੇ ਤੇ ਫਿਰ ਸਾਡੇ ਬੱਚੇ ਉਹਨਾਂ ਸਕੂਲਾਂ ਵਿੱਚ ਜਾਣ। ਬਹੁਤ ਪੜ੍ਹਾਈ ਅੱਜ ਕੱਲ੍ਹ ਇੰਨੀ ਕੁ ਮਹਿੰਗੀ ਹੋ ਚੁੱਕੀ ਹੈ ਕਿ ਆਮ ਵਿਅਕਤੀ ਦੀ ਪਹੁੰਚ ਤੋਂ ਬਾਹਰ ਹੋ ਰਹੀ ਹੈ। ਹੁਣ ਬਾਬਾ ਜੀ ਦੇ ਇਸ ਉਪਰਾਲੇ ਨਾਲ ਇਹ ਹੋਇਆ ਕਿ ਇਲਾਕੇ ਦੇ ਬੱਚਿਆਂ ਨੂੰ ਤੇ ਹੁਣ ਇਸ ਸਕੂਲ ਦੇ ਵਿੱਚ ਲੜਕਿਆਂ ਨੂੰ ਵੀ ਇਹ ਸਹੂਲਤ ਜਿਹੜੀ ਹੈ ਮਿਲ ਰਹੀ ਹੈ ਕਿ ਉਹਨਾਂ ਦੇ ਕੋਲ ਇੱਕ ਵਧੀਆ ਜਿਹੜਾ state of the art auditorium ਜਿਹੜਾ ਹੈਗਾ, ਅੱਛੇ ਆਡੀਓ ਸਿਸਟਮ ਦੇ ਨਾਲ ਔਰ ਇੱਕ ਜਿਹੜਾ ਹੈਗਾ ਬਹੁਤ ਹੀ ਵਧੀਆ ਅੱਛੀ ਰੈਜ਼ੋਲਿਊਸ਼ਨ ਦਾ ਪ੍ਰੋਜੈਕਟਰ ਲੱਗਾ ਹੋਇਆ, ਪ੍ਰੋਜੈਕਟਰ ਸਕਰੀਨ ਵੀ ਲੱਗੀ ਹੋਈ ਹੈ ਔਰ ਬੈਠਣ ਦਾ ਪ੍ਰਬੰਧ ਏਸੀ ਦੇ ਵਿੱਚ ਬੱਚਿਆਂ ਦੇ। ਜੋ ਵੀ ਕੋ-ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ, ਬੱਚਿਆਂ ਦਾ ਉਤਸ਼ਾਹ ਜਿਹੜਾ ਹੈ ਸਕੂਲ ਦੇ ਨਾਲ ਜੁੜਨ ਦਾ ਅਤੇ ਉਹਨਾਂ ਦੀ ਅੱਗੇ ਸਿੱਖਿਆ ਦੇ ਵਿੱਚ ਇਹਨਾਂ ਕੋ-ਕਰਿਕੂਲਰ ਐਕਟੀਵਿਟੀਜ਼ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਅਤੇ ਬੱਚਿਆਂ ਦੀ ਇੱਕ ਖਿੱਚ ਹੁੰਦੀ ਸਕੂਲ ਪ੍ਰਤੀ ਕਿ ਸਾਡਾ ਐਡਾ ਸੋਹਣਾ ਸਕੂਲ ਹੈ। ਸਕੂਲ ਲਈ ਉਹਨਾਂ ਦੀ ਸੈਂਸ ਆਫ ਬਿਲੋਂਗਿੰਗ ਹੁੰਦੀ ਹੈ। ਪੇਰੈਂਟਸ ਦੀ ਵੀ ਫਿਰ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਸਕੂਲ ਐਡੇ ਸੋਹਣੇ ਆ, ਕਿਉਂ ਨਾ ਆਪਣੇ ਬੱਚਿਆਂ ਨੂੰ ਉੱਥੇ ਸਿੱਖਿਆ ਲਈ ਭੇਜਿਆ ਜਾਵੇ। ਤਾਂ ਉਹ ਇੱਕ ਬਜਟ ਦੇ ਵਿੱਚ ਰਹਿੰਦਿਆਂ ਹੋਇਆਂ ਇੱਥੋਂ ਦੇ ਵਿਦਿਆਰਥੀ, ਇੱਥੋਂ ਦੇ ਬੱਚੇ ਜਿਹੜੇ ਇਸ ਇਲਾਕੇ ਦੇ, ਉਹ ਮਿਆਰੀ ਸਿੱਖਿਆ ਹਾਸਲ ਕਰ ਸਕਣਗੇ। ਬਾਬਾ ਜੀ ਨੇ ਇਹੀ ਉਪਰਾਲਾ ਕੀਤਾ, ਇਹੀ ਕੋਸ਼ਿਸ਼ ਕੀਤੀ ਹੈ ਕਿ ਬੱਚੇ ਜਿਹੜੇ ਹੈਗੇ ਆ ਬਾਹਰ ਸਕੂਲਾਂ ਤੋਂ ਬਾਹਰ ਇੱਧਰ ਉੱਧਰ ਵਿਹਲੇ ਫਿਰ ਕੇ ਨਸ਼ਿਆਂ ਦੇ ਆਦੀ ਹੋਣ ਜਾਂ ਕਿਸੇ ਹੋਰ ਸੁਸਾਇਟੀ, ਜਿਹੜੀ ਗਲਤ ਸੁਸਾਇਟੀ ਦਾ ਸ਼ਿਕਾਰ ਹੋਣ, ਐਸਾ ਨਾ ਹੋਵੇ। ਉਹ ਬੱਚੇ ਅਧਿਆਪਕਾਂ ਦੀ ਰਹਿਨੁਮਾਈ ਦੇ ਹੇਠ ਵਧੀਆ ਸਿੱਖਿਆ ਹਾਸਲ ਕਰਨ ਅਤੇ ਆਪਣਾ ਭਵਿੱਖ ਜਿਹੜਾ ਹੈਗਾ ਆ ਆਉਣ ਵਾਲਾ ਉਜਲਾ ਬਣਾ ਸਕਣ।
ਜਿਵੇਂ ਕਿ ਪਹਿਲਾਂ ਇਹ ਉਪਰਾਲਾ ਕੰਨਿਆ ਸਕੂਲ ਦੇ ਵਿੱਚ ਹੋਇਆ ਸੀ ਔਰ ਉੱਥੇ ਸਾਡੇ ਕੋਲ ਬਹੁਤ ਹੀ ਵਧੀਆ ਅੱਛੇ ਜਿਹੜੇ ਬੱਚੇ ਹੈਗੇ ਆ, ਉਹ ਆ ਰਹੇ ਆ ਸਿੱਖਿਆ ਹਾਸਲ ਕਰਨ ਲਈ। 10ਵੀਂ ਤੱਕ ਜਿਹੜੇ ਪ੍ਰਾਈਵੇਟ ਸਕੂਲਸ, ਬੜੇ ਵੱਡੇ ਵੱਡੇ ਸਕੂਲਸ ਦੇ ਵਿੱਚੋਂ ਜਿਹੜੇ ਪੜ੍ਹ ਕੇ ਬੱਚੇ ਆਉਂਦੇ ਆ, ਉਹ ਵੀ ਬੜਾ ਕੌਨਫੀਡੈਂਟ ਫੀਲ ਕਰਦੇ ਆ ਜਦੋਂ ਸਕੂਲ ਦੇ ਵਿੱਚ ਆ ਕੇ ਸਿੱਖਿਆ ਹਾਸਲ ਕਰਦੇ ਆ, ਸਕੂਲ ਦੇ ਵਿੱਚ ਆ ਕੇ ਬੈਠਦੇ। ਬਾਬਾ ਜੀ ਨੇ ਉਸ ਸਕੂਲ ਨੂੰ ਪੂਰਨ ਤੌਰ ਤੇ ਏਸੀ ਕੀਤਾ ਹੋਇਆ ਔਰ ਬੱਚਿਆਂ ਨੂੰ ਇੱਕ ਵਧੀਆ ਫੀਲਿੰਗ ਆਉਂਦੀ ਕਿ ਹਾਂਜੀ, ਅਸੀਂ ਇਸ ਸਕੂਲ ਦੇ ਵਿਦਿਆਰਥੀ ਹਾਂ ਅਤੇ ਉਹ ਅੱਗੇ ਤੋਂ ਅੱਗੇ ਆਪਣੀ ਜਿਹੜੀ ਹੈਗੀ ਹੈ ਤਰੱਕੀ ਕਰ ਰਹੇ ਹੈ। ਤੇ ਸੇਮ ਹੀ ਜਿਹੜਾ ਹੈਗਾ ਇਸ ਸਕੂਲ ਲਈ ਵੀ ਸੰਦੇਸ਼ ਇਹੀ ਹੈ, ਪੇਰੈਂਟਸ ਇਲਾਕੇ ਦੇ ਜਿਹੜੇ ਹੈਗੇ ਉਹ ਇਸ ਗੱਲ ਨੂੰ ਸਮਝਣ, ਆ ਕੇ ਇੱਕ ਵਾਰੀ ਸਕੂਲ ਨੂੰ ਵਿਜ਼ਿਟ ਜ਼ਰੂਰ ਕਰਨ, ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਰੱਖ ਕੇ ਉਹਨਾਂ ਦੀ ਡੇਲੀ ਪ੍ਰੋਗਰੈਸ ਨੂੰ ਜ਼ਰੂਰ ਨੋਟ ਕਰਨ ਤੇ ਉਹਨਾਂ ਨੂੰ ਪਤਾ ਲੱਗੇਗਾ ਕਿ ਬਹੁਤ ਕੁਝ ਜਿਹੜਾ ਹੈਗਾ ਆ ਇਹਨਾਂ ਸਕੂਲਾਂ ਦੇ ਵਿੱਚ ਹੀ ਮੌਜੂਦ ਹੈ। ਔਰ ਸਾਡੇ ਕੋਲ ਬਾਬਾ ਜੀ ਵਰਗੇ ਜਿਹੜੇ ਸਮਾਜ ਨੂੰ ਸਮਰਪਿਤ ਨੇ ਅਤੇ ਜਿਹੜੇ ਸਮਾਜ ਦੇ ਹਿੱਤ ਲਈ ਵਿੱਦਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਇੰਨੇ ਯਤਨ ਕਰ ਰਹੇ ਨੇ, ਉਹਨਾਂ ਦੀਆਂ ਇਹਨਾਂ ਯਤਨਾਂ ਦਾ ਫਾਇਦਾ ਉਠਾ ਸਕਣ।
ਬਾਬਾ ਸ਼੍ਰੀ ਚੰਦ ਜੀ ਦਾ ਬਹੁਤ ਹੀ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਪੀੜ੍ਹੀ ਦੇ ਵਿੱਚੋਂ ਬਹੁਤ ਵਧੀਆ ਸਮਾਜ ਸੇਵਕ ਔਰ ਆਪਣੇ ਵਧੀਆ ਸਪੂਤ ਪੈਦਾ ਕੀਤੇ ਨੇ, ਜਿਹੜੇ ਇੰਨੀ ਜਨਰੇਸ਼ਨ ਦੇ ਬਾਵਜੂਦ, ਲੰਘਣ ਦੇ ਬਾਵਜੂਦ ਵੀ ਆਪਣੇ ਇਲਾਕੇ ਵਾਸਤੇ ਫਿਕਰਮੰਦ ਨੇ। ਉਹ ਇੱਥੋਂ ਦੇ ਬੱਚਿਆਂ ਵਾਸਤੇ ਚਾਹੁੰਦੇ ਨੇ ਕਿ ਇੱਥੋਂ ਦੇ ਬੱਚੇ ਜਿਹੜੇ ਨੇ ਵੱਧ ਤੋਂ ਵੱਧ ਪੜ੍ਹ ਲਿਖ ਕੇ ਚੰਗੀਆਂ ਚੰਗੀਆਂ ਸੀਟਾਂ ਤੇ, ਚੰਗੇ ਚੰਗੇ ਰੈਂਕਸ ਤੇ ਜਾ ਕੇ ਨੌਕਰੀਆਂ ਕਰਨ। ਇਸੇ ਹੀ ਸੋਚ ਦੇ ਤਹਿਤ ਉਹ ਸਭ ਤੋਂ ਵੱਧ ਪ੍ਰੈਫਰੈਂਸ ਜਿਹੜੀ ਹੈ ਬੱਚਿਆਂ ਦੀ ਪੜ੍ਹਾਈ ਨੂੰ ਦੇ ਰਹੇ ਨੇ। ਉਹਨਾਂ ਨੇ ਗਰਲਸ ਸਕੂਲ ਦੇ ਵਿੱਚ ਵੀ ਵਧੀਆ ਆਡੀਟੋਰੀਅਮ ਬਣਾ ਕੇ ਦਿੱਤਾ, ਹੁਣ ਬੁਆਏਜ਼ ਸਕੂਲ ਦੇ ਵਿੱਚ ਵੀ ਵਧੀਆ ਆਡੀਟੋਰੀਅਮ ਬਣਾਇਆ ਹੈ। ਅਸੀਂ ਬਾਬਾ ਜੀ ਦੇ ਇਸ ਕਦਮ ਵਾਸਤੇ, ਇਸ ਸੋਚ ਵਾਸਤੇ ਬਹੁਤ ਹੀ ਧੰਨਵਾਦੀ ਹਾਂ ਉਹਨਾਂ ਦੇ, ਕਿਉਂਕਿ ਉਹ ਆਪਣੇ ਬੱਚਿਆਂ ਦੇ, ਆਪਣੇ ਪੁੱਤਰਾਂ ਦੇ ਬਾਰੇ, ਇਹ ਬੱਚੇ ਉਹਨਾਂ ਦੇ ਪੁੱਤਰ ਧੀਆਂ ਹੀ ਨੇ। ਇਹ ਉਹਨਾਂ ਦਾ ਇਲਾਕਾ ਆਪਣਾ ਹੈ, ਡੇਰਾ ਬਾਬਾ ਨਾਨਕ, ਜਿਵੇਂ ਬਾਬਾ ਸ਼੍ਰੀ ਚੰਦ ਜੀ ਦਾ ਆਪਣਾ ਇਲਾਕਾ ਹੈ, ਇਸੇ ਤਰ੍ਹਾਂ ਸਾਰੇ ਬੇਦੀਜ਼ ਦਾ ਆਪਣਾ ਇਲਾਕਾ ਹੈ ਔਰ ਉਹ ਇਸ ਬੱਚਿਆਂ ਦੇ ਬਾਰੇ ਬਹੁਤ ਕੁਝ ਸੋਚਦੇ ਨੇ। ਅਸੀਂ ਬਾਬਾ ਜੀ ਦੇ, ਬਾਬਾ ਸ਼੍ਰੀ ਚੰਦ ਜੀ ਦੇ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਇਹੋ ਜਿਹੇ ਸਪੂਤ ਪੈਦਾ ਕੀਤੇ ਨੇ ਔਰ ਬਾਬਾ ਰਜਿੰਦਰ ਸਿੰਘ ਬੇਦੀ ਜੀ ਦੇ ਵੀ ਧੰਨਵਾਦੀ ਹਾਂ ਕਿ ਉਹ ਇੰਨੀ ਦੂਰ ਆਸਟ੍ਰੇਲੀਆ ਵਿੱਚ ਰਹਿੰਦੇ ਹੋਏ ਵੀ ਉਹਨਾਂ ਨੂੰ ਇੱਥੋਂ ਦੇ ਬੱਚਿਆਂ ਦੀ ਜਿਹੜੀ ਅਗਾਂਹ ਵਧੂ ਸੋਚਾਂ ਬਾਰੇ ਫਿਕਰ ਰਹਿੰਦਾ ਹੈ ਕਿ ਬੱਚੇ ਵਧੀਆ ਪੜ੍ਹਨ ਲਿਖਣ, ਵਧੀਆ ਵਧੀਆ ਥਾਵਾਂ ਤੇ ਸੈਟਲ।